ਚੀਕੂ ਤੁਹਾਡੇ ਬੂਟੇ ਤੇ ਲੱਗ ਜਾਂਦੇ ਹੈਗੇ, ਫੁੱਲ ਤੋਂ ਥੋੜ੍ਹਾ ਥੋੜ੍ਹਾ ਫਲ ਬਣ ਜਾਂਦਾ ਤੇ ਉਦੋਂ ਬਾਅਦ ਜਿਹੜਾ ਝੜ ਜਾਂਦੇ ਹੈਗੇ। ਇਹ ਸਮੱਸਿਆ ਆਮ ਹੀ ਜਿਹੜੀ ਦੇਖਣ ਦੇ ਵਿੱਚ ਆਉਂਦੀ ਹੈਗੀ। ਇਹਦੇ ਮੁੱਖ ਕਾਰਨ ਬਾਰੇ ਆਪਾਂ ਕਈ ਵਾਰ ਜਿਹੜੀ ਗੱਲ ਕਰ ਚੁੱਕੇ ਹਾਂਗੇ। ਅੱਜ ਫੇਰ ਉਸੇ ਹੀ ਜਿਹੜੇ ਵਿਸ਼ੇ ਤੇ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂਗੇ। ਚੀਕੂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈਗੀ ਹੈਗੀ, ਉਹ ਹੈਗੀ ਹੈ ਕਿਸਮ ਦੀ। ਜੇ ਤੁਹਾਡੀ ਕਿਸਮ ਸਹੀ ਨਹੀਂ ਲੱਗੀ ਹੋਈ ਤਾਂ ਤੁਹਾਨੂੰ ਕਾਫੀ ਲੰਮਾ ਸਮਾਂ ਜਿਹੜਾ ਇੰਤਜ਼ਾਰ ਕਰਨਾ ਪੈ ਸਕਦਾ, ਉਹ 7-8 ਸਾਲ ਵੀ ਹੋ ਸਕਦੇ ਆ, ਤੇ ਜਾਂ ਫਿਰ ਇਹ ਵੀ ਹੋ ਸਕਦਾ ਕਿ ਤੁਸੀਂ ਬੂਟਾ ਇਕੱਲਾ ਛਾਂ ਦੇ ਤੌਰ ਤੇ ਹੀ ਵਰਤ ਸਕੋਗੇ, ਉਹ ਤੋਂ ਫਲ ਨਹੀਂ ਮਿਲੂਗਾ। ਇਹ ਸਮੱਸਿਆ ਕਿਸਮ ਦੀ ਚੋਣ ਕਰਨ ਵੇਲੇ ਤੁਹਾਨੂੰ ਜਿਹੜੀ ਆ ਜਾਂਦੀ ਹੈਗੀ। ਸੋ ਕਿਹੜੀ ਕਿਸਮ ਤੁਸੀਂ ਪੰਜਾਬ ਦੇ ਮੌਸਮ ਦੇ ਅਨੁਸਾਰ ਲਾ ਸਕਦੇ ਹੋਗੇ, ਕਿਹੜਾ ਸਮਾਂ ਲਾਉਣ ਦਾ, ਕਿਵੇਂ ਤੁਸੀਂ ਧਿਆਨ ਰੱਖਣਾ ਤੇ ਕਿਸਮ ਤੇ ਜਿਹੜਾ ਮਤਲਬ ਵੀ ਤੁਹਾਨੂੰ ਪਤਾ ਕਿਵੇਂ ਲੱਗੂਗਾ ਵੀ ਇਹ ਕੀ ਉਹੀ ਕਿਸਮ ਹੈਗੀ। ਸੋ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਗੱਲ ਕਰੀਏ ਕਿਸਮ ਦੀ, ਜਿਹੜੀ ਚੀਕੂ ਦੀ ਕਾਲਾ ਪੱਤੀ ਕਿਸਮ ਬਾਰੇ ਆਪਾਂ ਕਾਫੀ ਵਾਰੀ ਗੱਲ ਕਰ ਚੁੱਕੇ ਆਂਗੇ। ਇਹ ਕਿਸਮ ਜਿਹੜੀ ਪੰਜਾਬ ਦੇ ਮੌਸਮ ਦੇ ਬਿਲਕੁਲ ਅਨੁਕੂਲ ਹੈਗੀ ਹੈਗੀ। ਲਗਭਗ ਤੀਜੇ ਚੌਥੇ ਸਾਲ ਵਧੀਆ ਫਲ ਇਹਦੇ ਤੋਂ ਲਹਿਣਾ ਸ਼ੁਰੂ ਹੋ ਗਿਆ। ਇਹਦੀ ਖਾਸੀਅਤ ਕੀ ਹੈਗੀ? ਇੱਕ ਤਾਂ ਜਿਹੜੇ ਫਲ ਵਧੀਆ ਸਾਈਜ਼ ਦੇ ਲੱਗਦੇ ਹੈਗੇ, ਆਂਡਾ ਆਕਾਰ ਇਹਦਾ ਫਲ ਹੋਊਗਾ ਤੇ ਇੱਕ ਜਾਂ ਦੋ ਬੀਜ ਹੀ ਫਲ ਦੇ ਵਿੱਚ ਹੋਣਗੇ ਤੇ ਲਗਭਗ ਜਿਹੜੇ ਬੂਟੇ ਦੇ ਉੱਪਰ ਹੀ ਜਿਹੜੇ ਫਲ ਪੱਕਣੇ ਜਿਹੜੇ ਸ਼ੁਰੂ ਹੋ ਜਾਂਦੇ ਹੈਗੇ। ਪਰ ਤੋੜ ਕੇ ਰੱਖਣ ਦਾ ਮਤਲਬ ਇਹ ਹੋ ਜਾਂਦਾ ਕਿ ਕਈ ਵਾਰੀ ਪੰਛੀਆਂ ਦੁਆਰਾ ਜਾਂ ਕਿਸੇ ਹੋਰ ਜਿਹੜਾ ਕੀਟਾਂ ਦੁਆਰਾ ਇਹਨਾਂ ਨੂੰ ਖਰਾਬ ਕਰ ਦਿੱਤਾ ਜਾਂਦਾ, ਤਾਂ ਇਹਨੂੰ ਗੱਤੇ ਡੱਬੇ 'ਚ ਆਪਾਂ ਤੋੜ ਕੇ ਵੀ ਪਕਾ ਸਕਦੇ ਹੈਗੇ। ਸੋ ਇਹ ਫਲ ਲਗਭਗ ਜਿਹੜਾ ਉੱਪਰ ਹੀ ਜਿਹੜਾ ਪੱਕ ਗਿਆ ਤੇ ਬੀਜ ਤੁਹਾਨੂੰ ਦਿਖਾ ਦਈਏ, ਇੱਕ ਹੀ ਬੀਜ ਹੈ ਇਹ 'ਚ ਪੂਰੇ ਫਲ 'ਚ, ਤੇ ਬਾਕੀ ਖਾਣ ਦੇ ਵਿੱਚ ਬਹੁਤ ਮਿੱਠਾ ਤੇ ਜਿਹੜਾ ਸਵਾਦਿਸ਼ਟ ਇਹ ਫਲ ਹੁੰਦਾ ਗਾ। ਸੋ ਕੈਲਸ਼ੀਅਮ ਹੋ ਗਿਆ, ਜ਼ਿੰਕ ਹੋ ਗਿਆ, ਇਦਾਂ ਦੇ ਕਾਫੀ ਸਾਰੇ ਤੱਤ ਇਸ ਫਲ ਦੇ ਵਿੱਚੋਂ ਆਪਾਂ ਨੂੰ ਮਿਲ ਜਾਂਦੇ ਹੈਗੇ। ਲਾਉਣ ਦੇ ਸਮੇਂ ਦੀ ਗੱਲ ਕਰੀਏ, ਚੀਕੂ ਨੂੰ ਤੁਸੀਂ ਜਿਹੜਾ ਜੁਲਾਈ ਅਗਸਤ ਜਿਹੜਾ ਹੁਣ ਢੁਕਵਾਂ ਸਮਾਂ ਚੱਲ ਰਿਹਾ ਹੈਗਾ, ਹੁਣ ਇਹਨੂੰ ਤੁਸੀਂ ਲਾ ਸਕਦੇ ਹੋਗੇ। 4 ਫੁੱਟ ਡੂੰਘਾ ਟੋਆ ਖਾਦ ਮਿਲਾ ਕੇ ਤੁਸੀਂ ਜੇਕਰ ਪਹਿਲਾਂ ਤੋਂ ਭਰ ਕੇ ਰੱਖਿਆ ਤਾਂ ਬਹੁਤ ਬਿਹਤਰ ਹੈ, ਨਹੀਂ ਹੁਣ ਉਹਨੂੰ ਪੱਟ ਲਓ ਟੋਏ ਨੂੰ, 4 ਫੁੱਟ ਹੀ ਚੌੜਾ, 4 ਫੁੱਟ ਡੂੰਘਾ, ਤੇ ਉਹਦੇ 'ਚ 3-4 ਪੱਠਲ ਖਾਦ ਦੇ ਮਿਲਾਓ ਵਧੀਆ ਗਲੀ ਸੜੀ ਦੇ, ਤੇ ਦੁਬਾਰੇ ਟੋਏ ਨੂੰ ਉੱਪਰਲੀ ਮਿੱਟੀ ਦੇ ਨਾਲ ਭਰ ਦਿਓ। ਟੋਏ ਬਾਰੇ ਇੱਕ ਵੀਡੀਓ ਆਪਾਂ ਪਹਿਲਾਂ ਵੀ ਜਿਹੜੀ ਪਾ ਚੁੱਕੇ ਹਾਂ ਵੀ ਕਿਸ ਤਰ੍ਹਾਂ ਟੋਆ ਪੱਟਣਾ ਤੇ ਕਿਸ ਤਰ੍ਹਾਂ ਭਰ ਕੇ ਆਪਾਂ ਦੁਬਾਰੇ ਉਹਦੇ ਵਿੱਚ ਬੂਟਾ ਲਾਉਣਾ ਗਾ। ਕਾਲਾ ਪੱਤੀ ਕਿਸਮ ਦੀ ਖਾਸੀਅਤ ਆਪਾਂ ਜਿਹੜੀ ਤੁਹਾਨੂੰ ਦੱਸੀ ਹੈ ਫਲਾਂ ਦੀ, ਤੇ ਤੁਸੀਂ ਚੈੱਕ ਕਿਵੇਂ ਕਰਨਾ ਵੀ ਕੀ ਇਹ ਕਾਲਾ ਪੱਤੀ ਦਾ ਹੀ ਬੂਟਾ ਗਾ? ਇਸ ਤਰ੍ਹਾਂ ਜਿਹੜਾ ਫੈਲਿਆ ਹੋਇਆ ਬੂਟਾ ਹੋਊਗਾ, ਝਾੜੀ ਨੁਮਾ ਬੂਟਾ ਹੋਊਗਾ, ਕਾਲੇ ਜਿਹੜੇ ਹਰੇ ਗੂੜੇ ਰੰਗ ਦੇ ਕਾਲੇਪਣ ਦੇ ਵਿੱਚ ਇਹਦੇ ਪੱਤੇ ਹੋਣਗੇ। ਜਿਹੜੀਆਂ ਦੂਜੀਆਂ ਕਿਸਮਾਂ ਨੇ ਉਹਨਾਂ ਦੇ ਵਿੱਚ ਕੀ ਹੁੰਦਾ, ਥੋੜ੍ਹਾ ਜਿਹਾ ਬੂਟਾ ਵੱਧਦਾ ਗਿਆ, ਇੱਕ ਥਾਂ ਤੋਂ ਟਾਹਣੀਆਂ ਕੱਢਦਾ ਗਾ, ਫਿਰ ਥੋੜ੍ਹਾ ਜਿਹਾ ਵੱਧਦਾ ਗਿਆ, ਇੱਕ ਥਾਂ ਤੋਂ ਟਾਹਣੀਆਂ ਕੱਢਦਾ, ਪਰ ਇਹ ਝਾੜੀ ਨੁਮਾ ਥੱਲੇ ਤੋਂ ਹੀ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ, ਇਹਦੀ ਮੁੱਖ ਨਿਸ਼ਾਨੀ ਹੈਗੀ।
ਔਸਤਨ ਝਾੜ ਦੀ ਗੱਲ ਕਰ ਲਈਏ ਤਾਂ ਜਿਹੜਾ 60 ਤੋਂ ਲੈ ਕੇ 80 ਕਿਲੋ ਤੱਕ ਤੁਹਾਨੂੰ ਇੱਕ ਬੂਟੇ ਤੋਂ 6ਵੇਂ 7ਵੇਂ ਸਾਲ ਫਲ ਮਿਲਣਾ ਸ਼ੁਰੂ ਹੋ ਜਾਂਦਾ ਹੈਗਾ। ਤੀਜੇ ਚੌਥੇ ਸਾਲ ਲਗਭਗ ਤੁਸੀਂ 10-12 ਕਿਲੋ, 15 ਕਿਲੋ ਇੰਨਾ ਫਲ ਤੁਹਾਨੂੰ ਜਿਹੜਾ ਮਿਲਣਾ ਸ਼ੁਰੂ ਹੋ ਜਾਂਦਾ। ਬੂਟੇ ਦੀ ਖਾਦ ਦਾ ਖਾਸ ਤੁਸੀਂ ਜਿਹੜਾ ਧਿਆਨ ਰੱਖਣਾ ਗਾ। ਜਨਵਰੀ ਦਸੰਬਰ ਦੇ ਮਹੀਨੇ ਜਿਹੜੀ ਤੁਸੀਂ 10 ਤੋਂ 15 ਕਿਲੋ ਇੱਕ ਸਾਲ ਦੇ ਬੂਟੇ ਨੂੰ, 2 ਸਾਲ ਦੇ ਨੂੰ 20 ਕਿਲੋ 25 ਕਿਲੋ ਖਾਦ ਜਿਹੜੀ ਪਾ ਸਕਦੇ ਹੋ। 3 ਸਾਲ ਦੇ ਨੂੰ ਜਿਹੜੀ ਤੁਸੀਂ 30-35 ਕਿਲੋ ਜਿਹੜੀ ਰੂੜੀ ਦੀ ਖਾਦ ਜ਼ਰੂਰ ਪਾਉਣੀ ਹੈਗੀ। ਖਾਦ ਪਾਉਂਗੇ ਤਾਂਹੀਓ ਵਧੀਆ ਫਲ ਮਿਲੂਗਾ। ਪਾਣੀ ਥੋੜ੍ਹਾ ਜਿਹਾ ਭਰਵਾਂ ਲਾਉਣਾ ਪੈਂਦਾ ਹੈਗਾ। ਬਰਸਾਤਾਂ ਦੇ ਮੌਸਮ ਦੇ ਵਿੱਚ ਪਾਣੀ ਦੀ ਖਾਸ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ ਗੀ, ਪਰ ਜੇਕਰ ਗੱਲ ਕਰੀਏ ਆਪਾਂ ਮਈ, ਜੂਨ, ਅਪ੍ਰੈਲ ਇਹਨਾਂ ਮਹੀਨਿਆਂ ਦੇ ਵਿੱਚ ਭਰਵਾਂ ਪਾਣੀ ਦੇਣਾ ਪੈਂਦਾ ਤੇ ਸਤੰਬਰ, ਅਕਤੂਬਰ ਇਹਨਾਂ ਮਹੀਨਿਆਂ ਦੇ ਵਿੱਚ ਵੀ ਵਧੀਆ ਪਾਣੀ ਜਿਹੜਾ ਇਸ ਬੂਟੇ ਨੂੰ ਦੇਣਾ ਪੈਂਦਾ ਹੈਗਾ। ਸੋ ਇਹਦੇ ਇੱਕ ਆਪਾਂ ਹੋਰ ਪਹਿਲਾਂ ਵੀਡੀਓ ਸ਼ੇਅਰ ਕੀਤੀ ਸੀਗੀ, ਦੂਰ ਜਿੱਥੇ ਇਹਦੀ ਛਤਰੀ ਹੈ ਇੱਥੋਂ ਇੱਕ ਤੁਸੀਂ ਚੌੜੀ ਖਾਈ ਕੱਢ ਲੈਣੀ ਆ, ਉਹਦੇ 'ਚ ਜਿਹੜਾ ਮੱਲੜ ਹੈਗਾ ਜਾਣੀ ਕਿ ਰਹਿੰਦ ਖੂੰਹਦ ਹੈਗੀ ਉਹ ਭਰ ਦੇਣੀ ਹੈਗੀ, ਵਿੱਚ ਕਲੀ ਪਾ ਦੇਣੀ ਹੈ, ਥੋੜ੍ਹੀ ਜਿਹੀ ਵੇਸਟ ਡੀਕੰਪੋਜ਼ਰ ਪਾ ਦੇਣਾ, 1.5 ਫੁੱਟ ਡੂੰਘੀ ਖਾਈ ਕੱਢਣੀ ਹੈ, ਕੱਢਣੀ ਇਹਨਾਂ ਪੱਤਿਆਂ ਤੋਂ ਬਾਹਰ ਆ, ਛਤਰੀ ਤੋਂ ਬਾਹਰ, ਤੇ ਦੁਬਾਰਾ ਉਹਨੂੰ ਭਰ ਦੇਣਾ। ਉਹਦੇ ਨਾਲ ਜਿਹੜੀ ਗਿੱਲ ਬਣੀ ਰਹਿੰਦੀ ਆ ਬੂਟੇ ਦੇ ਵਿੱਚ ਤੇ ਬੂਟੇ ਦੀ ਗਰੋਥ ਦੇ ਉੱਪਰ ਬਹੁਤ ਚੰਗਾ ਅਸਰ ਉਸ ਚੀਜ਼ ਦਾ ਪੈਂਦਾ ਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਕਾਲਾ ਪੱਤੀ ਵੈਰਾਈਟੀ ਬਾਰੇ ਕਰਨੀ ਸੀ ਉਹ ਲੈ ਕੇ ਆਏ ਹਾਂ। ਕੁਛ ਕੁ ਨੁਕਤੇ ਜਿਹੜੇ ਆਪਾਂ ਵਰਤਦੇ ਹਾਂ ਬੂਟੇ ਦੇ ਵਿੱਚ ਉਹ ਤੇ ਇਹਦੀਆਂ ਖਾਸੀਅਤਾਂ ਬਾਰੇ। ਜੇਕਰ ਫਿਰ ਵੀ ਕੋਈ ਗੱਲ ਮਿਸ ਹੋ ਗਈ ਹੋਵੇ ਜਾਂ ਸਾਡੇ ਸਮਝਾਉਣ ਦੇ ਤਰੀਕੇ ਦੇ ਵਿੱਚ ਕੋਈ ਕਮੀ ਹੋਵੇ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।